ਮੈਂ ਕਿਤੇ ਕਿ ਤੋ ਸ਼ੋਅ ਵਗੈਰਾ ਕਰਕੇ ਆ ਰਿਹਾ ਸੀ ਰਾਤ ਨੂੰ ਤਾਂ ਦੋ ਤਿੰਨ ਪੁਲਿਸ ਵਾਲਿਆਂ ਨੇ ਹੱਥ ਦਿੱਤਾ ਵੈਸੀ ਸੀ ਨਾਕੇ ਤੇ ਨਹੀਂ ਸੀ ਵੈਸੀ ਖੜੀ ਸੀ ਬਰਦੀ ਸੀ ਉਹਨਾਂ ਦਾ ਵੈਸੇ ਨਾਰਮਲ ਹੱਥ ਦਿੱਤਾ ਤੇ ਮੈਂ ਗੱਡੀ 'ਚ ਬਿਠਾ ਲਿਆ ਉਹਨੂੰ ਇਹ ਨਹੀਂ ਪਤਾ ਸੀ ਉਹ ਗੱਡੀ ਕੀ ਦੀ ਹੈ ਤੇ ਮੈਂ ਪੁੱਛਿਆ ਮੈਂ ਕਿਹਾ ਜੀ ਕਿੱਧਰ ਚੱਲੇ ਹਾਂ ਹਜੇ ਤੱਕ ਹਨੇਰਾ ਸੀ ਗੱਡੀ 'ਚ ਕਿਉਂ ਗਏ ਕਹਿੰਦੇ ਪੁੱਛੋ ਹੀ ਨਾ ਜੀ ਬਸ ਕਿੱਧਰ ਚੱਲਿਆਂ ਪੂਰੇ ਫਸੇ ਹੋਇਆ ਚਲ ਮੈਂ ਲਾਈਟ ਲਾਤੀ ਮੈਂ ਮੈਂ ਭਗਵਾਨ ਤੁਮਾਰ ਉਹਦਮਾਨ ਸਾਹਿਬ ਦਾ ਆਵਾਦ ਆ ਦਰਸ਼ਨ ਹੋਗੇ ਜੀ ਫਲਾਣਾ ਮੈਂ ਚਲ ਹੁਣ ਦੱਸ ਦੋ ਕਿੱਧਰ ਚੱਲੇ ਉਹ ਕਹਿੰਦੇ ਜੀ 90 ਤੋਂ ਚੜੇ ਸੀ ਮੈਂ 90 ਤੋਂ ਮੈਂ ਚੰਡੀਗੜ੍ਹ ਨੂੰ ਆਉਂਦਾ ਸੀ ਕਹਿੰਦੇ ਜੀ ਕੈਦੀ ਦੀ ਪੇਸ਼ੀ ਵਰਤਾ ਕੇ ਜੇਲ ਛੱਡ ਕੇ ਆਇਆ ਮੈਨੂੰ ਖਬਰ ਤੋ ਐਨੇ ਢੇਰੇ ਤੁਸੀਂ ਮਨ ਕੈਦੀ ਨੂੰ ਕਾਲੇ ਤੇ ਛੱਡ ਗਏ ਕੈਦੀਆਂ ਵਾਸਤੇ ਬਸਾਂ ਹੈਗੀਆਂ ਕਹਿੰਦਾ ਜੀ ਮੈਂ ਕਿਹਾ ਤੁਸੀਂ ਕਹਿੰਦੇ ਅਸੀਂ ਕਹਿੰਦੇ ਹੱਥ ਦੇ ਕੇ ਜਾਣੇ ਆ ਮੈਂ ਕਹੇ ਰਹੀ ਕਿ ਮੈਂ ਕਹਾਂ ਜੀ ਕਿ ਕਦ ਦਿਨ ਤਾਂ ਬਸ ਜਾਊ ਕਦ ਦਿਨ ਬਸ ਛੱਡੂਗੀ ਉੱਥੇ ਉਹਦੇ ਬਾਅਦ ਅਸੀਂ ਜਿਵੇਂ ਮਰਜੀ ਜਾਈਏ ਸਾਡੇ ਕੋਲ ਕੱਖ ਨਹੀਂ ਹੈਗਾ ਅਸੀਂ ਕਿ ਹੁਣ ਕਿਵੇਂ ਕਰੋਗੇ ਕਹਿੰਦਾ ਕਰਨਾ ਕੀ ਜੀ ਹੁਣ ਇਹ ਜੇ ਵੇਲੇ ਥੋੜੀ ਜਾਵਾਂਗੇ ਥਾਣੇ ਹੁਣ ਕਹਿੰਦਾ ਜਾਊਂਗਾ ਜਾ ਕੇ ਇੱਕ ਦੀ ਮਿਹਨਤਾਂ ਕਰੂੰਗਾ ਵੀ ਫਰ ਲੋ ਮੇਰੇ ਥਾਂ ਤੇ ਯਾਰ ਤੂੰ ਕਰ ਲੈ ਜਵਾਗ ਦਾ ਜਨਮ ਦਿਨ ਅੱਜ ਕੱਲ ਨੂੰ ਮੈਂ ਉਹ ਮਨਾ ਲੂੰਗਾ ਤੇ ਤੂੰ ਮੇਰੇ ਥਾਂ ਤੇ ਕੱਲ ਜਿੱਦੇ ਤੇਰੇ ਵਾਲੇ ਜਵਾਗ ਦਾ ਹੋਇਆ ਮੈਂ ਕਰ ਲੂੰਗਾ ਮੈਂ ਕਿਹਾ ਵੀ ਇਹ ਤਾਂ ਯਾਰ ਬੜਾ ਔਖਾ ਕੰਮ ਹੈ ਔਖਾ ਕਹਿੰਦਾ ਕੀ ਜੀ ਉੱਤੋਂ ਹੋਰ ਪੰਗਾ ਹੈ ਕਹਿੰਦਾ ਜਿਹੜਾ ਬੱਚੇ ਦਾ ਜਨਮ ਦਿਨ ਹੈ ਕੱਲ ਨੂੰ ਉਹਦੀ ਫੋਟੋ ਨਹੀਂ પા ਸਕਦੇ ਮੈਂ ਕਿਉਂ ਕਹਿੰਦਾ ਉਹ ਕਹਿੰਣਗੇ ਤੂੰ ਤਾਂ ਡਿਊਟੀ ਤੇ ਸੀ ਤੂੰ ਇੱਥੇ ਕੀ ਕਰਦਾ ਫਿਰਦਾ ਫੇਰ ਸਸਪੈਂਡ ਉਤੋਂ ਆਰਡਰ ਆ ਜਾਣਗੇ ਮੈਂ ਕੋਈ ਗੱਲ ਨਹੀਂ ਮੈਂ ਕਿਹਾ ਕੋਈ ਨਹੀਂ ਕੋਈ ਪਰਮਾਤਮਾ ਕੋਈ ਦਿਨ ਲਿਆਊਗਾ ਵਧੀਆ ਜੋ ਤੁਸੀਂ ਆਪਣੇ ਬੱਚਿਆਂ ਜਨਮ ਦਿਨ ਕਰੇ ਮਨਾਉਗੇ ਆਉਣ ਸਾਰ ਅਸੀਂ ਫੈਸਲਾ ਕੀਤਾ ਸਭ ਤੋਂ ਪਹਿਲਾਂ ਤਾਂ ਸਾਰੀ ਪੁਲਿਸ ਦੇ ਜਨਮ ਦਿਨ ਲੈ ਕੇ ਇੱਕ ਸ਼ਾਨਦਾਰ ਜਿਹੜਾ ਕੰਗratulations ਦਾ ਵਧਾਈਆਂ ਦਾ ਕਾਰਡ ਜਿਹੜਾ ਹਰੇਕ ਪੁਲਿਸ ਵਾਲੇ ਦੇ ਕਰੇ ਡੀਜੀਪੀ ਸਾਹਿਬ ਦੇ ਸਾਈਨ ਨੇ ਤੇ ਮੇਰੇ ਸਾਈਨ ਨੇ ਵਧਾਈਆਂ ਦਾ ਜਾਂਦਾ ਹੈ ਕਿ ਤੁਹਾਡੇ ਪਾਪਾ ਤੁਹਾਡੇ ਜਿਹੜੇ بیٹے ਜਾਂ ਤੁਹਾਡੇ ਜਿਹੜੇ ਪਰਿਵਾਰ ਦੇ ਮੈਂਬਰ ਨੇ ਉਹ ਸਾਡੀ ਪੰਜਾਬ ਪੁਲਿਸ ਦੇ ਵਿੱਚ ਬਹੁਤ ਵਧੀਆ ਡਿਊਟੀ ਕਰ ਰਹੇ ਨੇ ਅੱਜ ਉਹਨਾਂ ਨੂੰ ਜਨਮ ਦਿਨ ਦੀ ਬਹੁਤ ਵਧਾਈ ਕਾਰਡ ਹੁੰਦਾ ਨਾ ਕੁਛੇ ਛੁੱਟੀ ਸ਼ੁਰੂ ਕੀਤੀ ਪਹਿਲਾਂ ਤਾਂ ਇਹ ਘਟਾਈਏ ਜੀ ਕੰਮ ਮੈਂ ਕਹਿੰਨਾ ਕਿ ਤੁਸੀਂ ਕੰਪਿਊਟਰ ਜਾਂ ਰੋਬੋਟ ਨਹੀਂ ਹੈਗੇ ਪਰ ਜੇ ਤੁਹਾਡੇ ਹੱਥ 'ਚ ਕੰਪਿਊਟਰ ਜਾਂ ਰੋਬੋਟ ਦੇ ਦਈਏ ਤੁਸੀਂ ਉਹਨਾਂ ਤੋਂ ਪੰਜ ਗੁਣਾ ਕੰਮ ਲੈ ਲੋਗੇ। ਇਹ ਗੱਲ ਅਜਾ ਫੇਰ ਅਸੀਂ ਕਿਹਾ ਵੀ ਮੁੰਬਈ ਪੁਲਿਸ ਵਾਂਗੂ ਜਿਵੇਂ ਬਾਈ ਪੁਲਿਸ ਵਾਸਤੇ ਬਾਲੀਵੁੱਡ ਇੱਕ ਸ਼ੋਅ ਕਰਦਾ ਹੈ। ਹਰ ਸਾਲ ਉਮੰਗ ਹੁੰਦਾ ਉਹਦਾ ਨਾਮ। ਕਿਉਂ ਰਾਖੀ ਕਰਦੇ ਨੇ ਸਾਰਿਆਂ ਦੀ ਤਾਂ ਉਹ ਬਾਲੀਵੁੱਡ ਦੀ ਸਾਰੀ ਸਟਾਰ ਜਿਹੜੇ ਨੇ ਉਹ ਸ਼ੋਅ ਕਰਦਾ। ਆਪਾਂ ਵੀ ਸ਼ੁਰੂ ਕੀਤਾ। ਪੀਪੀਚ ਕੀਤਾ ਸੀ ਗੁਲਦਸਤਾ। ਕਿ ਘਟੂ ਘਟ ਪੁਲਿਸ ਵਾਲੇ ਤੇ ਉਹਨਾਂ ਦੇ ਪਰਿਵਾਰ ਦੇ ਮੈਂਬਰ। ਉਹ ਵੀ ਕਦੇ ਵਧੀਆ ਸੋਹਣੇ ਕੱਪੜੇ ਪਾ ਕੇ ਬੱਚਿਆਂ ਨਾਲ ਆਉਣ ਇੱਕ ਗੈਸਟ ਦੇ ਤੌਰ ਤੇ ਬੈਠਣ ਉੱਥੇ ਦਰਸ਼ਕ ਦੇ ਤੌਰ ਤੇ ਇੰਜੋਏ ਕਰਨ ਜਦੋਂ ਕੋਈ ਸ਼ੋਅ ਹੁੰਦਾ ਜਦੋਂ ਕੋਈ ਦਿਵਾਲੀ ਆ ਜਦੋਂ ਦਸਹਿਰਾ ਆ ਜਦੋਂ 26 ਜਨਵਰੀ ਜਦੋਂ 15 ਅਗਸਤ ਲੋਕਾਂ ਨੂੰ ਛੁੱਟੀਆਂ ਆਪਣੀ ਡਿਊਟੀ ਸਕਤ ਸੋ ਇਸ ਕਰਕੇ ਇਹ ਕੰਮ ਜਿਹੜਾ ਅਸੀਂ ਸ਼ੁਰੂ ਕੀਤਾ ਉਹਦੇ ਬਹੁਤ ਵਧੀਆ ਰਿਜ਼ਲਟ ਆ ਰਹੇ ਨੇ ਪੁਲਿਸ ਖੁਸ਼ ਹੈ ਹੁਣ ਪੁਲਿਸ ਵਾਲੇ ਇਸ ਗੱਲੋਂ ਖੁਸ਼ ਨੇ ਕਿ ਘਟਕਟ ਸਾਨੂੰ ਵੀ ਇਨਸਾਨ ਸਮਝਿਆ ਜਾ ਰਿਹਾ ਹੈ ਔਰ ਸਾਡੇ ਨਫਰੀ ਵੀ ਵਧਾਈ ਜਾ ਰਹੀ ਹੈ ਨਫਰੀ 2002 ਚ ਵੀ 19 ਸੀ 2022 ਚ ਵੀ 19 8000 ਵਧਾਉਂਦੇ ਹੀ ਨਹੀਂ ਹੈਗੇ ਕੀ ਗੱਲ ਬਈ ਉਹ ਕ੍ਰਾਈਮ ਵੱਧ ਗਿਆ ਕਿੰਨੀ ਪਾਪੂਲੇਸ਼ਨ ਵੱਧ ਗਈ ਪੁਲਿਸ ਦੇ ਵਿੱਚ ਕਿਉਂ ਨਹੀਂ ਭਰਤੀ ਆਉਂਦੀ ਕਿਉਂਕਿ ਉਹ ਜਿੰਨੇ ਹੀ ਕ੍ਰਾਈਮ ਵਧੇ ਜਾਊਗਾ ਪਾਪੂਲੇਸ਼ਨ ਵਧੇ ਜਾਊਗੀ ਪਰ ਹੈਡ ਤੁਹਾਡਾ ਜਿਹੜਾ ਪ੍ਰੈਸ਼ਰ ਉਹ ਵਧੇ ਜਾਊਗਾ ਜੇ ਕਿਸੇ ਹਸਪਤਾਲ ਚ ਡਾਕਟਰ ਮਤਲਬ ਮਰੀਜ਼ ਵੱਧਦੇ ਨੇ ਡਾਕਟਰ ਉਨੇ ਨਹੀਂ ਨੇ ਤਾਂ ਪਰ ਡਾਕਟਰ ਜਿਹੜਾ ਮਰੀਜ਼ ਚੈੱਕ ਕਰਨ ਦਾ ਟਾਈਮ ਘੱਟ ਜਾਂਦਾ ਨਾ ਜੇ ਇੱਕ ਡਾਕਟਰ 5 ਮਿੰਟ ਦਿੰਦਾ ਤਾਂ 2 ਮਿੰਟ ਤੇ ਆ ਜੂਗਾ ਜੇ ਦੁੱਗਣੇ ਆਉਣ ਲੱਗੇ ਮਰੀਜ਼